ਆਪਣੀ ਵਾਈਫ ਨੂੰ ਮਿਲਣ ਵਾਸਤੇ 14 ਤਰੀਕ ਨੂੰ ਸਵੇਰੇ ਆਏ ਤੇ ਸ਼ਾਮ ਦੇ ਟਾਈਮ ਦੇ ਉੱਤੇ ਇੱਥੋਂ ਵਾਪਸ ਚਲੇ ਗਏ। ਤੇ ਵਾਪਸ ਜਾਣ ਦੇ ਉੱਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਫੋਨ ਕੁਝ ਟਾਈਮ ਲਈ ਸਵਿਚ ਆਫ ਕੀਤਾ। ਨਾ ਤਾਂ ਦਿੱਲੀ ਗਏ ਤੇ ਨਾ ਹੀ ਇੱਥੇ ਆਏ। ਤੇ ਨੈਕਸਟ ਡੇ ਇਹਨਾਂ ਆਪਣੀ ਵਾਈਫ ਨੂੰ ਫੋਨ ਤੇ ਮੈਸੇਜ ਕਰਨ ਲੱਗ ਪਏ ਕਿ ਮੈਨੂੰ ਕਿਡਨੈਪ ਕਰ ਲਿਆ ਤੇ ਤੁਸੀਂ ਇਸ ਤਰ੍ਹਾਂ ਕਰਕੇ ਪੈਸੇ ਦਾ ਅਰੇਂਜਮੈਂਟ ਕਰੋ ਤੇ ਮੈਨੂੰ ਛੁਡਾਓ। ਯਾਰਾਂ ਦੋਸਤਾਂ, ਸੱਜਣ ਮਿੱਤਰਾਂ ਤੋਂ ਪੈਸੇ ਵਗੈਰਾ ਲਏ ਹੋਏ ਸੀਗੇ ਤੇ ਕਾਫੀ ਲਾਸ 'ਚ ਆ ਗਿਆ ਸੀਗਾ। ਤੇ ਲਾਸ 'ਚ ਆਉਣ ਕਰਕੇ ਇਹਨੇ ਆਪਣਾ ਪਲਾਨ ਬਣਾਇਆ ਵੀ ਮੈਂ ਇਸ ਤਰ੍ਹਾਂ ਕਰਕੇ ਪੈਸੇ ਇਕੱਠੇ ਕਰ ਲਵਾਂ ਤੇ ਜਿਹਦੇ ਕਰਕੇ ਵੀ ਮੈਂ ਆਪਣਾ ਕੁਛ ਆਪਣੀ ਲਾਈਫ ਨੂੰ ਲਗਜ਼ਰੀ ਕਰਕੇ ਤੇ ਸੌਖਾ ਕਰ ਸਕਾਂ। ਇਹਨੇ ਆਪਣਾ 10 ਲੱਖ ਰੁਪਇਆ ਕਿਹਾ ਸੀ ਵੀ ਮੈਨੂੰ 10 ਲੱਖ ਰੁਪਇਆ, ਵੀ ਜਿਨ੍ਹਾਂ ਨੇ ਮੈਨੂੰ ਕਿਡਨੈਪ ਕੀਤਾ ਉਹ 10 ਲੱਖ ਮੰਗ ਰਹੇ ਆ। ਗੱਲ ਇਹ ਆਪ ਹੀ ਕਰ ਰਿਹਾ ਸੀ, ਚਾਟ ਵੀ ਆਪ ਹੀ ਕਰ ਰਿਹਾ ਸੀਗਾ ਤੇ ਆਪਣੀ ਫੈਮਿਲੀ ਨਾਲ ਆਪ ਹੀ ਰਾਬਤਾ ਰੱਖਿਆ ਹੋਇਆ ਸੀਗਾ। ਕੋਈ ਹੋਰ ਮਤਲਬ ਸੈਕੰਡ ਪਰਸਨ ਦਾ ਕਿਸੇ ਦੇ ਕੋਈ ਕਾਲ ਨਹੀਂ ਸੀ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। Ludhiana ਦੇ ਥਾਣਾ ਮੋਤੀ ਨਗਰ ਅਧੀਨ ਇੱਕ ਏਰੀਆ ਦੇ ਵਿੱਚੋਂ ਅਜੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਵੱਲੋਂ ਆਪਣੇ ਹੀ ਕਿਡਨੈਪ ਦੀ ਰਿਪੋਰਟ ਲਿਖਾਈ ਜਾਂਦੀ ਹੈ ਤੇ ਫਿਰੌਤੀ ਮੰਗਣ ਨੂੰ ਲੈ ਕੇ ਇਹ ਮਾਮਲਾ ਬੜਾ ਗਰਮਾ ਗਿਆ ਸੀ, ਪਰ ਪੁਲਿਸ ਦੀ ਮੁਸਤੈਦੀ ਦੇ ਕਾਰਨ ਇਹ ਮਾਮਲਾ ਸੁਲਝ ਗਿਆ ਹੈ। ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਐਸਪੀ ਮਨਦੀਪ ਸਿੰਘ ਜੀ ਮੌਜੂਦ ਨੇ। ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਵੀ ਕੀ ਸੀ ਪੂਰਾ ਮਾਮਲਾ। ਸਰ, ਕੀ ਸੀਗਾ ਇਹ ਮਾਮਲਾ ਜਿਹਦੇ ਵਿੱਚ ਇੱਕ ਵਿਅਕਤੀ ਨੇ ਆਪਣੇ ਹੀ ਕਿਡਨੈਪਿੰਗ ਦੀ ਗੱਲ ਕਹੀ ਹੈ?
ਇਹ ਸ਼ੁਭਮ ਉਪਾਧਿਆਏ ਇੱਕ ਨਾਮ ਦਾ ਵਿਅਕਤੀ ਸੀਗੇ, ਇਹ ਦਿੱਲੀ ਦੇ ਰਹਿਣ ਵਾਲੇ ਨੇ ਤੇ ਇੱਥੇ ਇਹਦੇ ਇਨ-ਲਾਜ਼ ਨੇ। ਮੋਤੀ ਨਗਰ ਥਾਣੇ ਦੇ ਏਰੀਆ ਦੇ ਵਿੱਚ ਇਹਨਾਂ ਦੀ ਸ਼ਾਦੀ ਹੋਈ ਹੋਈ ਹੈ। ਇਹ ਆਪਣੀ ਵਾਈਫ ਨੂੰ ਮਿਲਣ ਵਾਸਤੇ 14 ਤਰੀਕ ਨੂੰ ਸਵੇਰੇ ਆਏ ਤੇ ਸ਼ਾਮ ਦੇ ਟਾਈਮ ਦੇ ਉੱਤੇ ਇੱਥੋਂ ਵਾਪਸ ਚਲੇ ਗਏ। ਤੇ ਵਾਪਸ ਜਾਣ ਦੇ ਉੱਤੇ ਇਹਨਾਂ ਨੇ ਆਪਣਾ ਜਿਹੜਾ ਹੈਗਾ ਫੋਨ ਕੁਝ ਟਾਈਮ ਲਈ ਸਵਿਚ ਆਫ ਕੀਤਾ ਤੇ ਔਰ ਨਾ ਤਾਂ ਦਿੱਲੀ ਗਏ ਤੇ ਨਾ ਹੀ ਇੱਥੇ ਆਏ। ਤੇ ਨੈਕਸਟ ਡੇ ਇਹਨਾਂ ਆਪਣੀ ਵਾਈਫ ਨੂੰ ਫੋਨ ਤੇ ਮੈਸੇਜ ਕਰਨ ਲੱਗ ਪਏ ਵੀ ਮੈਨੂੰ ਕਿਡਨੈਪ ਕਰ ਲਿਆ ਤੇ ਤੁਸੀਂ ਇਸ ਤਰ੍ਹਾਂ ਕਰਕੇ ਪੈਸੇ ਦਾ ਅਰੇਂਜਮੈਂਟ ਕਰੋ ਤੇ ਮੈਨੂੰ ਛੁਡਾਓ। ਤੇ ਆਪਣੇ ਕਿਡਨੈਪਿੰਗ ਦੀ ਸਟੋਰੀ ਆਪਣੀ ਵਾਈਫ ਨੂੰ, ਤੇ ਉਹਦੀ ਵਾਈਫ ਨੇ ਮੁੜ ਕੇ ਉਹਦੇ ਬ੍ਰਦਰ ਨਾਲ ਜਾਂ ਆਪਣੇ ਉਹਦੇ ਇਨ-ਲਾਜ਼ ਦੇ ਨਾਲ ਵੀ ਕੀਤੀ ਤੇ ਉਹਦਾ ਬ੍ਰਦਰ ਵੀ ਆਇਆ ਤੇ ਉਹਨਾਂ ਨੇ ਮੁੜ ਕੇ ਆ ਕੇ ਇੰਟੀਮੇਸ਼ਨ ਦਿੱਤੀ ਪੁਲਿਸ ਨੂੰ ਤੇ ਪੁਲਿਸ ਨੇ ਉੱਤੇ ਕਾਰਵਾਈ ਕਰਦੇ ਹੋਏ ਅੱਗੇ ਸਾਰੀ ਫਿਰ ਟਰੈਕ ਕਰਦੇ ਹੋਏ ਇਹਨਾਂ ਨੂੰ ਕੱਲ੍ਹ ਰਾਤ ਜਿਹੜੀ ਲੰਘੀ ਪ੍ਰੀਵੀਅਸ ਰਾਤ ਤਾਂ ਪਿਪਲੀ ਦੇ ਲਾਗੋਂ ਇਹਨਾਂ ਨੂੰ ਟਰੇਸ ਕੀਤਾ।
ਸਰ, ਕਿਸ ਤਰ੍ਹਾਂ ਇਹਦੇ ਬਾਰੇ ਪਤਾ ਲੱਗਿਆ ਵੀ ਇਹ ਡਰਾਮਾ ਕਰ ਰਿਹਾ ਆ? ਕਿਉਂਕਿ ਇੱਥੋਂ ਲੁਧਿਆਣੇ ਤੋਂ ਦਿੱਲੀ ਵਾਸਤੇ ਰਵਾਨਾ ਹੋਇਆ ਸੀ, ਰਸਤੇ ਦੇ ਵਿੱਚ ਕੀ ਪਲੈਨਿੰਗ ਹੋਈ, ਕਿੰਨੇ ਬੰਦੇ ਇਹਦੇ ਨਾਲ ਜੁੜੇ ਹੋਏ ਸੀਗੇ ਵੀ ਜਾਂ ਇਹ ਇਕੱਲੇ ਦੀ ਪਲੈਨਿੰਗ ਸੀਗੀ?
ਬੰਦੇ ਤਾਂ ਫਿਲਹਾਲ ਕੋਈ ਟਰੇਸ ਨਹੀਂ ਹੋਏਗੇ। ਇਹ ਤਾਂ ਆਪਦੀ ਹੀ ਪਲਾਨ ਸੀਗੀ ਵੀ ਮੈਂ ਆਪਣੇ, ਇਹਨੇ ਕਾਫੀ ਲੋਕਾਂ ਦੇ ਪੈਸੇ ਦੇਣੇ ਹੋਏ ਸੀਗੇ ਤੇ ਪੈਸਿਆਂ ਦੇ ਵਿੱਚ ਪਹਿਲਾਂ ਇੰਸ਼ੋਰੈਂਸ ਕੰਪਨੀ 'ਚ ਕੰਮ ਕਰਦਾ ਸੀ, ਉੱਥੋਂ ਵੀ ਪੈਸੇ ਪੂਸੇ ਇਹਨੇ ਜੋ ਪਤਾ ਲੱਗਿਆ ਇਨਵੈਸਟੀਗੇਸ਼ਨ 'ਚ, ਤਾਂ ਹੋਰ ਵੀ ਆਪਣੇ ਯਾਰਾਂ ਦੋਸਤਾਂ, ਸੱਜਣ ਮਿੱਤਰਾਂ ਤੋਂ ਪੈਸੇ ਵਗੈਰਾ ਲਏ ਹੋਏ ਸੀਗੇ ਤੇ ਕਾਫੀ ਲਾਸ 'ਚ ਆ ਗਿਆ ਸੀਗਾ। ਤੇ ਲਾਸ 'ਚ ਆਉਣ ਕਰਕੇ ਇਹਨੇ ਆਪਣਾ ਪਲਾਨ ਬਣਾਇਆ ਵੀ ਮੈਂ ਇਸ ਤਰ੍ਹਾਂ ਕਰਕੇ ਪੈਸੇ ਇਕੱਠੇ ਕਰ ਲਵਾਂ ਤੇ ਜਿਹਦੇ ਕਰਕੇ ਵੀ ਮੈਂ ਆਪਣਾ ਕੁਛ ਆਪਣੀ ਲਾਈਫ ਨੂੰ ਲਗਜ਼ਰੀ ਕਰਕੇ ਤੇ ਸੌਖਾ ਕਰ ਸਕਾਂ।
ਤੇ ਸਰ, ਕਿੰਨੀ ਕੁ ਫਿਰੌਤੀ ਦੀ ਮੰਗ ਕੀਤੀ ਗਈ ਸੀ?
ਇਹਨੇ ਆਪਣਾ 10 ਲੱਖ ਰੁਪਇਆ ਕਿਹਾ ਸੀ ਵੀ ਮੈਨੂੰ 10 ਲੱਖ ਰੁਪਇਆ, ਵੀ ਜਿਨ੍ਹਾਂ ਨੇ ਮੈਨੂੰ ਕਿਡਨੈਪ ਕੀਤਾ ਉਹ 10 ਲੱਖ ਮੰਗ ਰਹੇ ਆ। ਗੱਲ ਇਹ ਆਪ ਹੀ ਕਰ ਰਿਹਾ ਸੀ, ਚਾਟ ਵੀ ਆਪ ਹੀ ਕਰ ਰਿਹਾ ਸੀਗਾ ਤੇ ਆਪਣੀ ਫੈਮਿਲੀ ਨਾਲ ਆਪ ਹੀ ਰਾਬਤਾ ਰੱਖਿਆ ਹੋਇਆ ਸੀਗਾ। ਕੋਈ ਹੋਰ ਮਤਲਬ ਸੈਕੰਡ ਪਰਸਨ ਦਾ ਕਿਸੇ ਦੇ ਕੋਈ ਕਾਲ ਨਹੀਂ ਸੀ।
ਤੇ ਸਰ, ਕਿਸ ਤਰ੍ਹਾਂ ਫਿਰ ਪੁਲਿਸ ਇਹਦੇ ਗਰੇਬਾਨ ਤੱਕ ਪਹੁੰਚੀ ਹੈ?
ਬਸ ਉਸ ਨੂੰ ਟਰੈਕ ਕਰਦੇ ਕਰਦੇ ਫਿਰ ਜਿਹੜਾ ਹੈਗਾ ACP ਸਾਡੇ ਜਸਵਿੰਦਰ ਸਿੰਘ ਉਹਨਾਂ ਨੇ ਔਰ SHO Moti Nagar ਉਹਨਾਂ ਨੇ ਆਪਣੇ ਉਹਦਾ ਟਰੈਕ ਕਰਦੇ ਹੋਏ ਤੇ ਇਨਫੋਰਮੇਸ਼ਨ ਬੇਸ ਦੇ ਉੱਤੇ ਫਿਰ ਉੱਥੇ ਪਹੁੰਚੇ।
ਸਰ, ਕੋਈ ਬੈਕਗ੍ਰਾਉਂਡ ਪਹਿਲਾਂ ਵੀ ਇਹਨਾਂ ਦੀ ਇਸ ਤਰ੍ਹਾਂ ਦੀ ਹੈ ਕ੍ਰਿਮੀਨਲ?
ਉਹ ਇਨਵੈਸਟੀਗੇਸ਼ਨ ਅਜੇ ਚੱਲ ਰਹੀ, ਕਿਉਂਕਿ ਅੱਜ ਸਵੇਰੇ ਲੈ ਆਏ ਸੀਗੇ ਤੇ ਅਜੇ ਹੁਣ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਾਂਗੇ। ਫਿਰ ਉਹਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਹੁਣ ਆਊਟ ਆਫ ਸਟੇਟ ਦਾ ਹੋਣ ਕਰਕੇ ਉੱਥੋਂ ਪ੍ਰੀਵੀਅਸ ਰਿਕਾਰਡ ਵੀ ਵੈਰੀਫਾਈ ਕੀਤਾ ਜਾਊਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਹੈ ਵੀ ਜਿਹੜੀ ਪੁਲਿਸ ਦੀ ਮੁਸਤੈਦੀ ਕਰਕੇ ਜਿਹੜਾ ਇੱਕ ਕਿਡਨੈਪਿੰਗ ਦਾ ਜਿਹੜਾ ਮਾਮਲਾ ਸੀਗਾ ਉਹ ਸੋਲਵ ਕਰ ਲਿਆ ਪੁਲਿਸ ਨੇ। ਤੇ SHO Moti Nagar ਤੋਂ ਜਾਣਕਾਰੀ ਲੈ ਲੈਂਦੇ ਹਾਂ। ਸਰ, ਕਿਸ ਤਰ੍ਹਾਂ ਤੁਸੀਂ ਉਦੋਂ ਤੱਕ ਪਹੁੰਚੇ ਤੁਸੀਂ ਆਰੋਪੀ ਤੱਕ?
ਇਹ ਇੱਕ ਸ਼ੁਭਮ ਉਪਾਧਿਆਇ ਨਾਮ ਦਾ ਬੰਦਾ ਸੀਗਾ ਜਿਹੜਾ ਆਪਣੇ ਇਨ-ਲਾਜ਼ ਨੂੰ ਮਿਲਣ ਆਇਆ ਸੀ ਮੋਤੀ ਨਗਰ ਦੇ ਏਰੀਏ ਦੇ ਵਿੱਚ, ਤੇ ਇੱਥੇ ਮਿਲ ਕੇ ਉਹ ਵਾਪਸ ਚਲੇ ਗਿਆ, ਬਟ ਉਹ ਆਪਣੇ ਦਿੱਲੀ ਆਪਣੇ ਪਰਿਵਾਰ 'ਚ ਨਹੀਂ ਪਹੁੰਚਿਆ ਹੈਗਾ। ਪੁਲਿਸ ਨੂੰ ਇਤਲਾਹ ਮਿਲਦੇ ਹੀ ਅਸੀਂ ਇਮੀਡੀਏਟਲੀ ਇਹਦੇ ਅੰਡਰ ਸੈਕਸ਼ਨ, ਰੈਲੇਵੈਂਟ ਸੈਕਸ਼ਨ ਦੇ ਅਧੀਨ FIR register ਕੀਤੀ ਅਤੇ ਮਾਮਲੇ ਦੀ ਤਫਤੀਸ਼ ਅਮਲ ਵਿੱਚ ਲਿਆਂਦੀ। ਤੇ ਤਫਤੀਸ਼ ਕਰਦੇ ਹੋਏ ਸਾਨੂੰ ਇਹਦੇ 'ਚ ਤੱਥ ਕਈ ਸਾਹਮਣੇ ਆਏ ਕਿ ਇਹ ਬੰਦਾ ਖੁਦ ਹੀ ਆਪਣੇ ਆਪ ਨੂੰ ਕਿਡਨੈਪ ਸ਼ੋਅ ਕਰਕੇ ਆਪਣੇ ਪਰਿਵਾਰਕ ਮੈਂਬਰਾਂ ਤੋਂ ਫਿਰੌਤੀ ਦੀ ਮੰਗ ਕਰ ਰਿਹਾ। ਤੇ ਇਹਦੀ ਤਫਤੀਸ਼ ਕਰਕੇ ਇਹਨੂੰ ਰਾਊਂਡ ਅਪ ਕੀਤਾ ਗਿਆ ਤੇ ਅਰੈਸਟ ਕਰਕੇ ਇਹਦੀ ਬਾਕੀ ਸ਼ਾਮਲ ਤਫਤੀਸ਼ ਕੀਤਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਕ੍ਰਿਮੀਨਲ ਕਿਸੇ ਵੀ ਤਰ੍ਹਾਂ ਦਾ ਹੋਵੇ ਤਾਂ ਪੁਲਿਸ ਦੇ ਅੜਿੱਕੇ ਚੜ੍ਹ ਹੀ ਜਾਂਦਾ ਆ। ਤੋ ਸੋ ਕ੍ਰਿਮੀਨਲ ਲੋਕਾਂ ਨੂੰ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਹੈ ਪੁਲਿਸ ਵੱਲੋਂ ਦਿੱਤੀ ਗਈ ਵੀ ਕ੍ਰਿਮੀਨਲ ਜਿਹੜੇ ਅਪਰਾਧੀ ਕਿਸਮ ਦੇ ਲੋਕ ਨੇ, ਜਾਂ ਤਾਂ ਉਹ ਆਪਣਾ ਅਪਰਾਧ ਕਰਨਾ ਛੱਡ ਦੇਣ ਤੇ ਜਾਂ ਤਾਂ ਫਿਰ ਸਲਾਖਾਂ ਦੇ ਪਿੱਛੇ ਜਾਣ ਲਈ ਤਿਆਰ ਹੋ ਜਾਣ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।